ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਲੇਬਲ Sunflower ਬੁਟੀਕ ਤੇ। ਹੋਰ ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੈ? ਅੱਜ ਆਪਾਂ ਮੈਂ ਆਫੀਸ਼ੀਅਲੀ ਡਿਕਲੇਅਰ ਨਹੀਂ ਸੀ ਕੀਤਾ, ਵੈਸੇ ਮੈਂ WhatsApp ਤੇ ਮੈਸੇਜ ਕਰਤੇ ਸੀ ਸਾਰਿਆਂ ਨੂੰ ਦਸ ਪਰਸੈਂਟ ਆਫ ਦੇ ਨਿਊ ਈਅਰ ਤੇ, ਤਾਂ ਉਹ ਲੱਕੀਲੀ ਚਲੋ ਮੈਂ ਮੈਸੇਜ ਹੀ ਕੀਤੇ ਸੀ, ਆਲਮੋਸਟ ਸਾਡੇ ਸਾਰੇ ਸੂਟ ਚਲੇ ਗਏ ਆ। ਕੁਛ ਕੁ ਪੀਸ ਅਜੇ ਸਪਨ ਦੇ ਮੇਰੇ ਕੋਲ ਪਏ ਆ। ਸਾਰੇ ਸੂਟਾਂ ਤੇ ਅਸੀਂ ਦਸ ਪਰਸੈਂਟ ਆਫ ਲਾਇਆ। ਜਿਹੜਾ ਲੋਹੜੀ ਤੇ ਲਾਉਣਾ ਸੀ ਅਸੀਂ ਉਹ ਦਸ ਦਿਨ ਅਰਲੀ ਕਰਕੇ ਤਾਂ ਨਿਊ ਈਅਰ ਤੇ ਕਰਤਾ। ਥੋੜੇ ਸਾਡੇ ਕੋਲ ਹੁਣ ਬਚੇ ਆ ਸਪਨ ਦੇ ਸੂਟ ਹੈ ਤੇ ਕੁਛ ਕੁ ਸਾਡੇ ਕੋਲ ਗਰਮੀਆਂ ਵਾਲੇ ਵੀ ਪਏ ਆ ਤੇ ਪਾਰਟੀ ਵੀਅਰ ਵੀ ਪਏ ਆ। ਸਾਰੇ ਜੋ ਸਾਡੇ ਕੋਲ ਹੈਗਾ ਸਾਰਾ ਉਹਦੇ ਤੇ ਦਸ ਪਰਸੈਂਟ ਆਫ ਹੈ, ਜੋ ਵੀ ਤੁਸੀਂ ਲੈਣਾ ਲੈ ਸਕਦੇ ਆ। ਤੇ ਬਾਕੀ ਸਪਨ ਦੇ ਥੋੜੇ ਰਹਿ ਗਏ ਆ, ਕੁਛ ਕੁ ਆਪਣੇ ਕੋਲ ਥਾਨ ਪਏ ਆ, ਉਹ ਆਪਾਂ ਬਣਾ ਵੀ ਸਕਦੇ ਆ ਨਵੇਂ, ਉਹ ਵੀ ਤੁਹਾਡੇ ਦਸ ਪਰਸੈਂਟ ਆਫ 'ਚ ਹੀ ਬਣਨਗੇ। ਤੇ ਆਹ ਕੁਛ ਕੁ ਪੀਸ ਮੇਰੇ ਕੋਲ ਬਣੇ ਪਏ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਗਰਮੀਆਂ ਵਾਲਾ ਰੂਬੀ ਦੇ ਰੂਬੀ ਦਾ ਫੈਬਰਿਕ ਹੈ, ਘੇਰਾ ਤੇ ਸਲੀਵਸ ਹੈ ਇਹਦੀਆਂ, ਠੀਕ ਹੈ ਜੀ। ਤੇ ਆਹ ਪਸ਼ਮੀਨਾ ਰੂਬੀ ਦਾ, ਇਹਦੇ ਆਪਾਂ ਕੋਰਨਰ ਬਣਾਏ ਆ। ਠੰਡ ਬਹੁਤ ਹੈ ਤਾਂ ਹੁਣ ਜ਼ਿਆਦਾ ਮਤਲਬ ਇਹੀ ਚੱਲ ਰਹੇ ਹੈਗੇ। ਆਹ ਆਪਾਂ ਇਹਦਾ ਦੁਪੱਟਾ ਵੀ ਬਣਾਇਆ ਵਾ, ਇਹਨੂੰ ਪਾਈਪਿੰਗ ਲਗਾਈ ਵੀ ਦੁਪੱਟੇ ਨੂੰ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਰੂਬੀ ਦੀ ਮਸਲੀਨ ਹੈ, ਇਹ ਗਰਮੀਆਂ ਵਾਲਾ। ਇਹ ਸੂਟ ਤੁਹਾਨੂੰ ਤਕਰੀਬਨ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਵਿੱਚ ਪੈਣਗੇ, ਗਰਮੀਆਂ ਵਾਲੇ ਸੂਟ ਹੈ ਜਿਹੜੇ ਡਿਜ਼ਾਈਨ ਦੇ ਅਕੋਰਡਿੰਗਲੀ, ਜਿੱਦਾਂ ਜਿੰਨਾ ਕੁ ਹੈਵੀ ਜਾਂ ਹਲਕਾ ਡਿਜ਼ਾਈਨ ਉਹਦੇ ਹਿਸਾਬ ਨਾਲ। ਤੇ ਇਹ ਰੂਬੀ ਦਾ ਹੈਗਾ, ਕਾਟਨ ਹੈ। ਇਹ ਸਪਨ ਹੈ, ਰੂਬੀ ਦੀ ਸਪਨ ਹੈ। ਫੈਬਰਿਕ ਜਿੱਦਾਂ ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਹਾਂ, ਸਾਰਾ ਆਪਣਾ ਰੂਬੀ ਦਾ ਹੀ ਹੈ। ਇਹ ਫਰੋਜ਼ੀ ਰੰਗ ਬਹੁਤ ਸੋਹਣਾ, ਇਹ ਦੇਖੋ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਸੂਟ ਹੈ, ਇਹ ਹੈਗਾ ਪਸ਼ਮੀਨਾ ਰੂਬੀ ਦਾ, ਬਲੂਸ਼ ਗ੍ਰੇ ਕਲਰ ਹੈ ਇਹਦਾ, ਅਲੱਗ ਜਿਹਾ ਡਿਫਰੈਂਟ ਜਿਹਾ। ਤੇ ਇਹ ਲੈਮਨ ਕਲਰ ਹੈ। ਮਾਸਟਰ ਜੀ ਉਹ ਸੂਟ ਦੋ ਜਿਹੜਾ ਅੱਜ ਪੂਰਾ ਕੀਤਾ। ਆ ਦੇਖੋ, ਆ ਲੈਮਨ ਕਲਰ ਹੈ, ਇਹ ਪੇਂਟ ਹੋਇਆ ਹੈ, ਹੈਂਡ ਪੇਂਟਡ ਹੈ। ਇਹਦੇ ਕਲਰ ਬਹੁਤ ਸੋਹਣੇ ਆ। ਇਹਦੇ ਨਾਲ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਕਰ ਸਕਦੇ ਆ, ਜਿਹੜਾ ਵੀ ਤੁਸੀਂ ਕਲਰਫੁੱਲ ਦੁਪੱਟਾ ਬਣਾਓ ਇਹਦੇ ਨਾਲ ਬਹੁਤ ਸੋਹਣਾ ਲੱਗੂਗਾ ਇਹ। ਤਾਂ ਹਾਂ, ਇੱਕ ਇਹ ਸੂਟ ਹੈ, ਇਹ ਅਸੀਂ ਅੱਜ ਹੀ ਬਣਾਇਆ ਹੈ, ਇਹ ਵੀ ਗਰਮੀਆਂ ਵਾਲਾ ਹੈ।
ਇਹ ਦੇਖੋ, ਲੈਮਨ ਕਲਰ ਦੀ ਸ਼ਰਟ ਹੈ, ਲੇਸਾਂ ਇਹਦੇ ਵਿੱਚ ਲੱਗੀਆਂ ਨੀਚੇ, ਵਿੱਚ ਇਹਦੇ ਬੂਟੀ ਪਈ ਵੀ ਆ। ਆ ਹੈਵੀ ਨੈਕ ਹੈ, ਸਲੀਵਸ ਦੇ ਵਿੱਚ ਵੀ ਇਦਾਂ ਹੀ ਲੇਸ ਪਾਈ ਵੀ ਹੈ ਤੇ ਨਾਲ ਇਹਦੇ ਆਪਣਾ ਸਲੀਵਸ ਬਣੀਆਂ ਆ, ਆ ਲੇਸ ਭਰੀ ਵੀ ਨਾਲ, ਠੀਕ ਹੈ ਜੀ। ਤੇ ਇਹ ਦੇਖੋ, ਨੇੜੇ ਕਰਕੇ ਦਿਖਾਓ, ਬਹੁਤ ਸੋਹਣਾ ਵਰਕ ਹੋਇਆ ਇਹਦੇ ਤੇ, ਘੇਰੇ ਤੇ, ਤੇ ਲੇਸ ਵੀ ਉਹਨੂੰ ਮਲਟੀ ਕਲਰ ਲੱਗੀ ਹੈ ਤੇ ਨਾਲ ਇਹਦੇ ਸਲਵਾਰ ਇਸ ਕਲਰ ਦੀ ਹੈ, ਆ ਲਾਈਟ ਜੀ ਸੀ ਗ੍ਰੀਨ ਇਹਦੇ ਨਾਲ ਸਲਵਾਰ ਇਦਾਂ ਕਰਕੇ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ ਵੀ, ਬਹੁਤ ਸੋਹਣਾ ਲੱਗਦਾ, ਕਿਉਂਕਿ ਅਸੀਂ ਜਿਹੜਾ ਗਰਮੀਆਂ ਵਾਲਾ ਹੈਗਾ ਉਹ ਅਸੀਂ ਨਾਲ ਹੀ ਸਟਾਰਟ ਕਰਤਾ, ਕਿਉਂਕਿ ਉਹਦਾ ਰੀਜ਼ਨ ਇਹ ਹੈ ਵੀ ਜਦੋਂ ਕੋਈ ਬਾਹਰੋਂ ਆਉਂਦਾ, ਉਹ ਸਰਦੀਆਂ ਵਾਲੇ ਬਹੁਤ ਜ਼ਿਆਦਾ ਕੱਪੜੇ ਨਹੀਂ ਲੈਣੇ ਹੁੰਦੇ, ਉਹਨਾਂ ਨੇ ਸਾਰੇ ਮੌਸਮ ਦੇ ਲੈਣੇ ਹੁੰਦੇ। ਇਸ ਕਰਕੇ ਤੁਸੀਂ ਜਦੋਂ ਵੀ ਆਓਗੇ ਸਾਡੇ ਕੋਲ, ਤੁਹਾਨੂੰ ਗਰਮੀਆਂ ਵਾਲਾ, ਸਰਦੀਆਂ ਵਾਲਾ, ਪਾਰਟੀ ਵੀਅਰ, ਸਾਰੀ ਤਰ੍ਹਾਂ ਦੇ ਕੱਪੜੇ ਮਿਲ ਜਾਣਗੇ। ਕੋਈ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਇੱਕੋ ਹੀ ਤਰ੍ਹਾਂ ਦੇ ਬਣਾਉਂਦੇ ਹਾਂ। ਜਿਹੜਾ ਮੈਂ ਤੁਹਾਨੂੰ ਹੁਣ ਦਿਖਾਉਣ ਜਾ ਰਹੀ ਹਾਂ, ਇਹ ਪਿਓਰ ਸ਼ਿਫੋਨ ਤੇ ਹੈ, ਪਿਓਰ ਹੈ, ਸਿੰਥੈਟਿਕ ਨਹੀਂ ਹੈ। ਪਿਓਰ ਸ਼ਿਫੋਨ ਤੇ ਸ਼ਰਟ, ਦੁਪੱਟੇ ਤੇ ਨਾਲ ਪਲੇਨ ਸਲਵਾਰਾਂ। ਇਹ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਇਹਨਾਂ ਦੀ। ਤੇ ਇਹ ਇਹਦੀ ਸ਼ਰਟ ਦਾ ਫੈਬਰਿਕ ਹੈ, ਦਿਖਾਓ ਬੇਟਾ ਨੇੜੇ ਕਰਕੇ। ਇਹ ਦੁਪੱਟਾ ਆ ਗਿਆ। ਇਦਾਂ ਹੀ ਇੱਕ ਇਹਦੇ ਚ ਇਹ ਹੈਗਾ, ਇਹਦਾ ਦੁਪੱਟਾ ਇਹ ਹੈਗਾ। ਆ ਦੇਖੋ, ਦੁਪੱਟੇ ਮੈਂ ਤੁਹਾਨੂੰ ਸਾਰੇ ਐਕਚੁਅਲੀ ਖੋਲ ਕੇ ਦਿਖਾਉਂਗੀ। ਪਿਓਰ ਦੇ ਦੁਪੱਟੇ ਆ, ਬਿਲਕੁਲ ਲਾਈਟ weight ਹੈ। ਇਹਦਾ ਕਲਰ ਬਹੁਤ ਸੋਹਣਾ, ਨਾ ਹੀ ਸੰਤਰੀ ਹੈ, ਨਾ ਹੀ ਰਸਟ ਹੈ, ਨਾ ਇਹ ਮਤਲਬ ਪੀਲਾ ਵੀ ਨਹੀਂ ਹੈਗਾ, ਡਿਫਰੈਂਟ ਜਿਹਾ ਕਲਰ ਹੈ ਇਹਦਾ, ਸੋਹਣਾ ਕਲਰ ਹੈ ਇਹ। ਇੱਕ ਇਹ ਹੋਇਆ। ਉਸ ਤੋਂ ਬਾਅਦ ਇਹ ਹੈਗਾ ਜੀ ਨੇਵੀ ਬਲੂ। ਇਹ ਲਓ, ਸਾਰੇ ਪਿਓਰ ਤੇ ਹੈ ਇਹ। ਇਹ ਇਹ ਵੀ ਹੈਗਾ, ਕਈ ਵਾਰੀ ਲੇਟਰ ਔਨ ਤੁਸੀਂ ਕੱਲਾ ਦੁਪੱਟਾ ਕਿਸੇ ਦੇ ਨਾਲ ਲੈ ਸਕਦੇ ਆ, ਕਿਸੇ ਪਲੇਨ ਸੂਟ ਨਾਲ। ਇਹ ਦੇਖੋ, ਢਾਈ ਮੀਟਰ ਦੇ ਦੁਪੱਟੇ ਆ, ਪਿਓਰ ਦੇ ਹੈਗੇ ਆ, ਜਿੱਦਾਂ ਕਮਲ ਦੇ ਆਪਣੇ ਪਿਓਰ ਦੇ ਦੁਪੱਟੇ ਹੁੰਦੇ ਆ, ਉਸ ਟਾਈਪ ਦੇ। ਇਹ ਮੇਰਾ ਤੁਸੀਂ ਕਹਿ ਸਕਦੇ ਫੇਵਰਟ, ਬਹੁਤ ਪਿਆਰਾ ਪੀਸ ਹੈ ਇਹ। ਇਹ ਦੇਖੋ, ਪਰਸਨਲੀ ਮੈਨੂੰ ਇਹ ਸਭ ਤੋਂ ਸੋਹਣਾ ਲੱਗਿਆ। ਇਹ ਦੇਖੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਇਹ ਆ ਗਿਆ, ਦਿਖਾਓ।
ਇਹ ਦੇਖੋ ਇਹਦਾ ਦੁਪੱਟਾ। ਇਹਦੇ ਕਲਰ ਵੀ ਡਿਫਰੈਂਟ ਹੈ, ਗ੍ਰੇ, ਇੰਕ ਬਲੂ, ਪਿੰਕ ਤੇ ਗਾਜਰੀ ਜਿਹਾ, ਅਲੱਗ ਤਰ੍ਹਾਂ ਦੇ ਕਲਰ ਇਹਦੇ ਵੀ। ਇੱਕ ਇਹ ਪੀਸ ਹੋ ਗਿਆ। ਕਿਉਂਕਿ ਜਿੱਦਾਂ ਅਸੀਂ ਗਰਮੀਆਂ ਵਾਲੇ ਤੇ ਪਾਰਟੀ ਵੇਅਰ ਸਾਰੇ, ਜਿੱਦਾਂ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਨਾਲ ਹੀ ਸਟਾਰਟ ਕੀਤਾ ਹੋਇਆ ਕੰਮ। ਹੁਣ ਇਕੱਲਾ ਕੋਈ ਸਰਦੀਆਂ ਵਾਲਾ ਨਹੀਂ ਚੱਲ ਰਿਹਾ, ਨਾਲ ਹੀ ਚੱਲ ਰਿਹਾ ਗਰਮੀਆਂ ਵਾਲਾ ਵੀ ਤੇ ਹਰ ਤਰ੍ਹਾਂ ਦਾ। ਇਹ ਦੇਖੋ, ਸਾਰੇ ਪਿਓਰ ਤੇ ਆ। ਪਿਓਰ ਸ਼ਿਫੋਨ ਦੀ ਸ਼ਰਟ, ਪਿਓਰ ਸ਼ਿਫੋਨ ਦਾ ਦੁਪੱਟਾ। ਸਲਵਾਰਾਂ ਇਹਨਾਂ ਦੇ ਨਾਲ ਹੀ ਆਉਣਗੀਆਂ, ਪਲੇਨ ਸਲਵਾਰਾਂ ਇਹਨਾਂ ਦੀਆਂ। ਇਹ ਬਲੈਕ ਹੈ। ਇਹ ਦੇਖੋ ਕਿੰਨਾ ਡਿਫਰੈਂਟ ਹੈ ਇਹ, ਥੋੜਾ ਜਿਓਮੈਟ੍ਰੀਕਲ ਡਿਜ਼ਾਈਨ ਵੀ ਹੈ ਪਰ ਇਹ ਟੋਟਲੀ ਡਿਫਰੈਂਟ ਹੈ। ਇਹ ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਠੀਕ ਹੈ ਜੀ, ਇਹ ਆਪਣੇ ਹੋ ਗਏ ਅੱਜ ਦੇ ਸੂਟ। ਤੇ ਬਾਕੀ ਤੁਹਾਨੂੰ ਕੁਛ ਵੀ ਇਹ 'ਚੋਂ ਪਸੰਦ ਆ, ਤੁਸੀਂ ਮੈਨੂੰ ਫੋਨ ਕਰ ਸਕਦੇ ਆ, ਤਾਂ ਮੈਨੂੰ ਫੋਨ ਕਰੋ। ਮੈਂ ਤੁਹਾਨੂੰ ਜਿਸ- ਕਿਸੇ ਵੀ ਚੀਜ਼ ਦੀ ਤੁਹਾਨੂੰ ਪ੍ਰਾਈਸ ਚਾਹੀਦੀ ਹੈ ਜਾਂ ਤੁਸੀਂ ਕੁਛ ਆਰਡਰ ਪਲੇਸ ਕਰਨਾ, ਉਹ ਤੁਸੀਂ ਕਰ ਸਕਦੇ ਆ। ਤੇ ਅਹ, ਯਾਦ ਰੱਖਿਓ, ten percent off on everything. ਜਿਹੜਾ ਮਰਜ਼ੀ ਕੱਪੜਾ ਲੈ ਲਓ ਤੁਸੀਂ, ਖੁੱਲ੍ਹਾ ਲੈਣਾ ਖੁੱਲ੍ਹਾ ਲੈ ਲਓ, ਨਹੀਂ ਐਮਬ੍ਰੋਇਡਰੀ ਕਰਾਉਣੀ ਥਾਨਾਂ ਨੂੰ ਕਟਵਾ ਕੇ ਵੀ ਲੈ ਸਕਦੇ ਹੋ, ਜਿੱਦਾਂ ਐਜ਼ your ਵਿਸ਼। ਤਾਂ ਇਹ ਵੀਡੀਓ ਮੇਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ, thank you so much.